ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਬਾਉਲੀ ਸਾਹਿਬ, ਘਾਟ ਸਾਹਿਬ ਗੁਰਦੁਆਰੇ ਲੈ ਕੇ ਆਏ ਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇੱਥੇ ਵੀ ਕੌਤਕ ਕਰੇ ਤੇ, ਸਿੱਧਾਂ ਨੂੰ ਦਿਖਾਏ ਤੇ ਹੈਂ। ਆਪਾਂ ਤੁਹਾਨੂੰ ਸਾਰਾ ਇਤਿਹਾਸ ਵੀ ਦਿਖਾਵਾਂਗੇ, ਕੀ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਾਲੇ ਮਰਦਾਨੇ ਨੂੰ ਕੀ ਆਖ ਬਚਨ ਕਰੇ ਤੇ, ਸਾਰੇ ਦੱਸਾਂਗੇ। ਚਲੋ ਆਪਾਂ ਪਹਿਲਾਂ ਹੁਣ ਘਾਟ ਚੱਲਦੇ ਹਾਂ। ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ ਇੱਥੇ। ਆਹ ਦੇਖੋ ਲੋ।
ਹੈਲੋ, ਇਹ ਦੇਖੋ ਜੀ ਘਾਟ ਸਾਹਿਬ।
ਹਾਂਜੀ ਹਾਂ, ਘਾਟ ਸਾਹਿਬ ਗੁਰਦੁਆਰਾ। ਗੱਡੀਆਂ ਵੀ ਉੱਪਰ ਚਲੇ ਜਾਂਦੀਆਂ ਉੱਥੇ। ਇੱਧਰ ਤੇ ਵੀ ਬਣਾਈ ਹੋਈ ਜਗ੍ਹਾ ਉੱਪਰ ਜਾਣੇ ਨੂੰ। ਆ ਦੇਖੋ ਸਾਰੀ। ਆਹ ਵੇ ਗੁਰਦੁਆਰਾ ਘਾਟ, ਇਹ ਬਾਉਲੀ ਸਾਹਿਬ ਆ ਗਿਆ। ਇਹ ਬਣਾਇਆ ਹੋਇਆ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ। ਲੈ ਦੇਖੋ, ਆ ਗਈ ਗੰਗਾ, ਪਹੁੰਚ ਗਏ ਗੰਗਾ ਜੀ ਆਪਾਂ। ਤੇ ਇਤਿਹਾਸ ਆਪਾਂ ਨੂੰ ਦਿਖਾਉਂਦੇ ਸਾਰਾ, ਦੇਖ ਲਓ। ਲਓ ਗੰਗਾ, ਲਓ ਜੀ, ਗੰਗਾ ਹੈ ਜੀ ਇਹ ਸਾਰੀ। ਉਹ ਜਦ ਪਾਣੀ ਸੁਕਾਤਾ ਤਾਂ ਸਾਰਾ ਨਾ, ਗੰਗਾ ਦੇਖ ਲਓ। ਲਓ, ਨਾਨਕ ਮਤੇ ਵਾਲਾ ਘਾਟ ਹੈ ਇਹ ਗੁਰੂ ਨਾਨਕ ਸਾਹਿਬ ਜੀ ਦਾ। ਤੁਹਾਨੂੰ ਦਿਖਾਉਂਦੇ ਸਾਰਾ ਇਤਿਹਾਸ ਕੀ ਹੈ ਇਹਦਾ। ਦੂਰ ਦੂਰ ਤੱਕ ਦੇਖ ਲਓ, ਕਿੰਨੀ ਦੂਰ ਤੱਕ ਹੈ, ਕਿਲੋਮੀਟਰ ਦੇ ਹਿਸਾਬ ਦੇ ਉੱਪਰ ਹੀ ਆ।
ਇਹ ਬੰਨ੍ਹ ਲੱਗ ਗਿਆ ਉੱਥੇ ਨਦੀ ਦਾ।
ਇੱਥੇ ਬੰਨ੍ਹ ਲਾਤਾ ਗੰਗਾ ਦਾ।
ਜੇ ਨਾ ਪਿੱਛੇ ਮੁੜ ਕੇ ਦੇਖਦਾ ਮਰਦਾਨਾ ਤਾਂ ਨਦੀ ਨਾਨਕ ਮੱਤਾ ਗੁਰੂ ਘਰ।
ਇਹ ਤਾਂ ਹੁਣ ਆਪਾਂ ਇਤਿਹਾਸ ਪੜ੍ਹਦੇ ਹਾਂ, ਉੱਥੇ ਲਿਖਿਆ ਵਾ ਸਾਹਮਣੇ। ਆਪਾਂ ਉਹ ਪੜ੍ਹਦੇ ਹਾਂ ਇਤਿਹਾਸ। ਇਹ ਭਾਈ ਸਾਹਿਬ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਤਿਹਾਸ ਅੱਗੇ ਆ ਜਾਓ, ਤੁਹਾਨੂੰ ਇਤਿਹਾਸ ਪੜ੍ਹ ਕੇ ਆਪਾਂ ਸੁਣਾਉਂਦੇ ਆ।
ਉਹਨੂੰ ਪਾਣੀ
ਬਾਈ ਦੇਖ ਲਓ, ਪਾਣੀ ਓ ਪਾਣੀ ਹੈ।
ਤਾਰ ਲੈ ਫੇਰ ਪਾਣਾ ਤੁਸੀਂ।
ਸਾਰੇ ਸਾਨੂੰ ਧੁੰਦ ਜਿਹੀ ਨਜ਼ਰ ਆਉਂਦੀ ਹੋਊਗੀ ਵਿੱਚ, ਸਾਰਾ ਪਾਣੀ ਉਹ ਦੇਖ ਲੈ, ਬੰਨ੍ਹ ਲੱਗਿਆ ਵਾ ਇੱਥੇ ਇੰਨਾ। ਲਓ ਦੇਖ ਲਓ ਉਹਦੇ। ਆਪਾਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾ ਦੇਣਾ ਸਾਰਾ। ਤੁਸੀਂ ਆ ਕੇ ਦਰਸ਼ਨ ਵੀ ਕਰਨੇ ਆ, ਵੀਡੀਓ ਨੂੰ ਦੇਖਣਾ ਹੈ। ਤੇ ਆ ਜਾਓ, ਤੁਹਾਨੂੰ ਇਤਿਹਾਸ ਵੀ ਸੁਣਾ ਦਿੰਦੇ ਆ ਸਾਰਾ।
ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮਤਾ ਸਾਹਿਬ, ਸੰਪੇਖ ਇਤਿਹਾਸ ਸ੍ਰੀ ਬਾਉਲੀ ਸਾਹਿਬ। ਜਦੋਂ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਹਾਰਨ ਦੇ ਸਾਰੇ ਯਤਨ ਬੇਕਾਰ ਹੋ ਗਏ ਤਾਂ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਪੂਰਬੀ ਦਾ ਤਿਉਹਾਰ ਆ ਗਿਆ ਹੈ, ਸਾਨੂੰ ਗੰਗਾ ਇਸ਼ਨਾਨ ਕਰਵਾਓ। ਉਸ ਸਮੇਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਫੌੜੀ ਦੇ ਕੇ ਪਹਾੜਾਂ ਤੋਂ ਗੰਗਾ ਨਦੀ ਲਿਆਉਣ ਲਈ ਕਿਹਾ। ਆਗਿਆ ਦਿੱਤੀ ਕਿ ਪਿੱਛੇ ਮੁੜ ਕੇ ਨਾ ਦੇਖਣਾ। ਭਾਈ ਮਰਦਾਨਾ ਜੀ ਫੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਸਥਾਨ ਆ ਕੇ ਉਹਨਾਂ ਨੇ ਪਿੱਛੇ ਮੁੜ ਕੇ ਵੇਖ ਲਿਆ ਤਾਂ ਗੰਗਾ ਨਦੀ ਉੱਥੇ ਹੀ ਰੁਕ ਗਈ। ਤਾਂ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ, ਤਾਂ ਅਸੀਂ ਗੰਗਾ ਇੱਥੇ ਤੱਕ ਲੈ ਆਏ, ਅੱਗੇ ਤੁਸੀਂ ਲੈ ਆਵੋ। ਸਿੱਧਾਂ ਨੇ ਸਾਰੇ ਯਤਨ ਲਾ ਲਏ ਪਰ ਗੰਗਾ ਅੱਗੇ ਨਾ ਲਿਆ ਸਕੇ। ਇਹ ਸਥਾਨ, ਇਹ ਪਵਿੱਤਰ ਸਥਾਨ ਬਾਉਲੀ ਸਾਹਿਬ ਸੋਭਤ ਹੈ। ਆਜੋ, ਤੁਹਾਨੂੰ ਥੱਲੇ ਦਰਸ਼ਨ ਕਰਾਈਏ। ਇਹ ਫਿਰ ਆਓ ਦਰਸ਼ਨ ਕਰੋ ਸਾਰੇ। ਆਜੋ, ਆਪਾਂ ਥੱਲੇ ਚੱਲਦੇ ਆਂ। ਇਹ ਪੌੜੀਆਂ ਲੱਗੀਆਂ ਨਹੀਂ, ਇਹ ਇੱਥੇ ਲੈ ਕੇ ਆਏ ਆ, ਦੇਖ ਲਓ। ਭਾਈ ਮਰਦਾਨਾ ਜੀ ਲਕੀਰ ਲੈ ਕੇ ਨਾਲ। ਆਜੋ, ਆਜੋ, ਦਰਸ਼ਨ ਹੋ ਗਏ। ਸਤਿਨਾਮ ਵਾਹਿਗੁਰੂ ਜਪਦੇ ਆ। ਚਲੋ, ਨਾਮ ਜਪਣਾ ਚੰਗੀ ਗੱਲ ਆ। ਇਹ ਹੈ ਗੰਗਾ। ਗੰਗਾ ਨੂੰ ਲੈ ਕੇ ਆਏ ਮਰਦਾਨਾ ਜੀ, ਲਕੀਰ ਖਿੱਚ ਕੇ ਲੈ ਕੇ ਆਏ। ਆਪਾਂ ਐਂ ਥੱਲੇ ਆ ਕੇ ਦਰਸ਼ਨ ਹੋ ਗਏ। ਆਹ ਪੌੜੀਆਂ ਲੱਗੀਆਂ ਹੋਈਆਂ, ਦੇਖ ਲਓ। ਹੈਂ? ਸਤਿਗੁਰ ਦੀ ਇਹ ਕਲਾ ਹੈ ਸਾਰੀ, ਉਹ ਵਰਤਦੀ, ਇਹ ਵਰਤਦੀ ਆ ਕਲਾ ਸਤਿਗੁਰ ਦੀ। ਲੈ ਦੇਖ ਲਓ, ਗੰਗਾ ਇੱਥੇ ਆ ਗਈ, ਮਈਆ ਗੰਗਾ ਹੈ। ਭਾਈ ਮਰਦਾਨਾ ਜੀ ਲੈ ਕੇ ਆਏ, ਪਿੱਛੇ ਮੁੜ ਕੇ ਨਾ ਦੇਖੀਂ ਮਰਦਾਨਿਆ। ਇਹ ਦੇਖੀਂ ਭਾਈ ਸਾਹਿਬ, ਉਹ ਪੈਰ ਨਹੀਂ ਲਾਈਦੇ, ਉਹ ਮਿੱਤਰਾ, ਗੰਗਾ ਨੂੰ ਪੈਰ ਨਹੀਂ ਲਾਈਦੇ। ਇਹ ਮਰਦਾਨੇ ਦੀ ਗੰਗਾ ਹੈ, ਬਾਬੇ ਨਾਨਕ ਦੀ। ਐਕਣਾ ਇਸ਼ਨਾਨ, ਐਕਣਾ ਜਲ ਚੱਕੀਦਾ, ਧੰਨ ਆ ਤੇਰੇ ਭਾਗ। ਬਹੁਤ ਦਰਸ਼ਨ ਹੋ ਗਏ ਜੀ। ਲਓ ਦੇਖ ਲਓ ਸਾਰੀਆਂ ਸੰਗਤਾਂ, ਹੋ ਗਏ ਦਰਸ਼ਨ। ਲਓ, ਇਹ ਹੈ ਭਾਈ ਮਰਦਾਨਾ, ਉਰੇ ਲਿਆਏ ਤੇ ਗੰਗਾ ਨੂੰ ਪਹਾੜਾਂ 'ਚੋਂ। ਸਮਾਂ ਦੇਖ ਲਓ ਤੁਸੀਂ, ਕਿੰਨੇ ਸੰਗਤਾਂ ਦੇ ਦਰਸ਼ਨ ਹੋ ਗਏ ਐਨ ਬਈ ਬਾਉਲੀ ਸਾਹਿਬ ਦਾ। ਦਰਸ਼ਨ ਦੀਦਾਰੇ ਕਰੋ, ਸੰਗਤਾਂ ਕਰ ਰਹੀਆਂ ਹਨ। ਮਈਆ ਗੰਗਾ ਜੀ ਨੂੰ ਲਿਆਏ ਤੇ ਮਰਦਾਨਿਆ ਪਿੱਛੇ ਮੁੜ ਕੇ ਨਾ ਦੇਖੀਂ, ਦੇਖ ਲਿਆ, ਇੱਥੇ ਹੀ ਰਹਿ ਗਈ। ਮੈਂ ਸਿੱਧਾਂ ਨੂੰ ਆਖਿਆ ਗੁਰੂ ਨਾਨਕ ਜੀ ਨੇ, ਭਾਈ ਹੁਣ ਤੁਸੀਂ ਲਿਆਓ, ਇੱਥੇ ਤੱਕ ਲਿਆਏ ਅਸੀਂ। ਜੇ ਨਾ ਮਰਦਾਨਾ ਪਿੱਛੇ ਦੇਖਦਾ, ਫਿਰ ਨਾਨਕ ਮਤੇ ਗੁਰਦੁਆਰੇ ਲੈ ਗਏ ਤੇ। ਦੇਖੋ ਕਿੰਨੇ ਦਰਸ਼ਨ ਹੋਏ ਆ। ਉਹ ਤੁਹਾਨੂੰ ਵੀਡੀਓ ਵਿੱਚ ਵੀ ਹੁੰਦੇ ਹੋਣਗੇ। ਤੁਸੀਂ ਦੱਸਣਾ ਸਾਨੂੰ ਕਮੈਂਟ ਕਰਕੇ ਵੀ ਕਿਵੇਂ ਲੱਗੀ ਗੰਗਾ ਮਈਆ।
ਲਓ, ਆਹ ਬਾਹਰ ਦੇਖ ਲਓ, ਥੱਲੇ ਦੇਖ ਲਓ। ਲਓ, ਗੰਗਾ ਮਈਆ ਜੀ, ਜੀ ਗੰਗਾ ਜੀ ਥੱਲੇ ਨੇ। ਬਾਹਰ ਦੇਖ ਲਓ ਤੁਸੀਂ। ਲਓ, ਆ ਬਾਹਰ ਦੇਖ ਲਓ ਗੰਗਾ ਜੀ, ਇੱਧਰ ਉੱਪਰ ਦੇ ਹੈ ਨਾ। ਲਓ।
ਆਹੀ ਹੋਣੀ ਪਟਨਾ ਜਿਹੜੀ ਹੈ ਨਾ।
ਗੰਗਾ ਜੀ, ਗੰਗਾ ਜੀ ਆਹੀ ਹੈ ਜੀ, ਇਹ ਗੰਗਾ ਮਈਆ।
ਰੋਟ ਨਹੀਂ ਕਰਨਾ ਕਦੇ।
ਉਹ ਕੋਈ ਨਾ, ਪਤਾ ਹੀ ਹੈ।
ਕਿਹੜਾ ਕਰ ਲਾਂਦੇ ਜੇ?
ਦੇਖ ਲਓ।
ਗੰਗਾ ਹੈ ਕਿੱਡੀ ਹੈ।
ਗੰਗਾ ਜੀ, ਇਹ ਗੰਗਾ ਹੈ। ਚੱਲ ਮਰਦਾਨੇ, ਲਿਆ ਗੰਗਾ ਨੂੰ, ਪਿੱਛੇ ਮੁੜ ਕੇ ਨਾ ਦੇਖੀਂ। ਇਹ ਇਤਿਹਾਸ ਹੈ, ਦਰਸ਼ਨ ਹੋ ਗਏ ਨੇ। ਲਓ ਜੀ, ਕਰ ਲਏ ਦਰਸ਼ਨ। ਲਓ, ਗੰਗਾ ਮਈਆ ਦੇ ਤੁਹਾਨੂੰ ਦਰਸ਼ਨ ਕਰਾਤੇ। ਇਹ ਆ ਭਾਈ ਸਾਰਾ ਇਤਿਹਾਸ ਗੰਗਾ ਦਾ। ਨਿਸ਼ਾਨ ਸਾਹਿਬ ਵੀ ਉੱਪਰ ਲੱਗਿਆ ਵਾ। ਇਹ ਇਤਿਹਾਸ ਸੀ ਜੋ ਤੁਹਾਨੂੰ ਸੁਣਾਇਆ। ਆ ਕੇ ਦਰਸ਼ਨ ਕਰੋ ਤੁਸੀਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।